ਉਹ ਲਾਈ ਕਿਹੜੇ ਫਿਕਰਾਂ ਨੂੰ ਬੇਬੇ ਫਿਰਦੀ, ਤੂੰ ਲਾਈ ਕਿਹੜੇ ਫਿਕਰਾਂ ਨੂੰ ਬੇਬੇ ਫਿਰਦੀ, ਜਿਹੜਾ ਬੋਲਦੀ ਐ ਦਿਲ ਹੌਲਾ ਕਰਕੇ। ਤਗੜਾ ਰੱਖੀਦਾ ਦਿਲ ਬੇਬੇ ਨੀ, ਜਦੋਂ ਪੁੱਤ ਪਰਦੇਸ ਹੁੰਦੇ ਵਸਦੇ।
ਮੁੰਡਾ ਕੰਮ ਨਾ ਕਰੇ ਤਾਂ ਹੋ ਹੀ ਨਹੀਂ ਸਕਦਾ, ਮਤਲਬ ਮੁੰਡੇ ਬਿਨਾਂ ਸਰਨਾ ਹੀ ਨਹੀਂ। ਤੇ ਉਹ ਇੱਕ ਚੀਜ਼ ਸਮਾਜ ਦੇ ਵਿੱਚ ਕ੍ਰੀਏਟ ਕੀਤੀ ਹੁੰਦੀ ਹੈ। ਮੁੰਡੇ ਇਹ ਚੀਜ਼ ਦਾ ਪ੍ਰੈਸ਼ਰ ਮੰਨਦੇ ਆ?
ਪ੍ਰੈਸ਼ਰ ਤਾਂ ਹੁੰਦਾ ਹੀ, ਕਿਉਂਕਿ ਸ਼ੁਰੂ ਤੋਂ ਹੀ ਬੱਚੇ ਨੂੰ ਸਿਖਾਇਆ ਜਾਂਦਾ, ਮੁੰਡੇ ਨੂੰ ਸਿਖਾਇਆ ਜਾਂਦਾ ਵੀ ਤੂੰ ਰੋਣਾ ਨਹੀਂ, ਠੀਕ ਆ, ਤੂੰ ਮੁੰਡਾ ਅਤੇ ਤੂੰ ਆਹ ਕੰਮ ਨਹੀਂ ਕਰਨਾ, ਤੂੰ ਆਏਂ ਆ ਵੀ ਤੂੰ ਘਰ ਸਾਂਭਣਾ, ਅੱਗੇ ਜਾ ਕੇ ਐਂ ਕਰਨਾ।
ਹੂੰ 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 ਮੁੰਡਾ ਹੋਣਾ ਸੌਖਾ?
ਅਸਲ ਦੇ ਵਿੱਚ ਇਹ ਜੀ, ਆਪਾਂ ਨੂੰ ਆਪਦੇ ਆਪਦੇ ਹਰੇਕ ਨੂੰ ਹਾਲਾਤ ਦਾ ਪਤਾ ਹੁੰਦਾ ਜੀ।
ਹੂੰ
ਬਾਕੀ ਜਿਸ ਫੀਲਡ ਦੇ ਵਿੱਚ ਮੈਂ ਆ ਜੀ, ਅਤੇ ਨਾ ਤਾਂ ਇੰਨਾ ਹੁੰਦਾ ਵੀ ਘਰ ਦੇ ਉਹਨਾਂ ਕਰ ਸਕਦੇ ਆ, ਉਹ ਤਾਂ ਖੁਦ ਨੂੰ ਆਪ ਨੂੰ ਹੀ ਕਰਨਾ ਪੈਣਾ ਜੀ ਥੋੜ੍ਹਾ ਜਿਹਾ।
ਹੂੰ
ਸਪੋਰਟ ਤਾਂ ਘਰੋਂ ਹੁੰਦੀ ਹੈ ਜੀ, ਬਾਕੀ ਫਾਈਨੈਂਸ਼ੀਅਲੀ ਸਪੋਰਟ ਆਪਦੇ ਆਪ ਨੂੰ ਖੁਦ ਹੀ ਕਰਨਾ ਪੈਂਦਾ।
ਹੂੰ ਤੁਸੀਂ ਜ਼ੋਮੈਟੋ ਦੀ ਡਿਲੀਵਰੀ ਕਰਦੇ ਹੋ ਐਂਡ ਕਈ ਵਾਰ ਰਸਤੇ 'ਚ ਰਾਤ ਦਾ ਕੰਮ ਹੈ, ਉਹ ਚੀਜ਼ਾਂ ਤਾਂ ਨਹੀਂ ਕੋਈ ਇੱਦਾਂ ਦਾ ਮਿਸ ਹੈਪਨਿੰਗ ਕੋਈ ਹੋ ਜਾਵੇ, ਕਿਉਂਕਿ ਜਿਸ ਹਿਸਾਬ ਦੇ ਨਾਲ ਹਾਲਾਤ ਬਣੇ ਪਏ ਆ, ਚੋਰ ਲੁਟੇਰੇ ਰਸਤੇ 'ਚ ਟੱਕਰ ਜਾਂਦੇ, ਇੱਦਾਂ ਦਾ ਕੁਛ ਹੋਇਆ ਹੋਵੇ?
ਹਾਂਜੀ। ਸਰਵਾਈਵ ਕਰਨਾ ਥੋੜ੍ਹਾ ਜਿਹਾ ਔਖਾ ਮੋਹਾਲੀ ਚੰਡੀਗੜ੍ਹ ਦੇ ਵਿੱਚ, ਕਿਉਂਕਿ ਮੈਂ ਇੱਕ ਦੋ ਵਾਰੀ ਪਹਿਲਾਂ ਵੀ ਕਈ ਬੰਦਿਆਂ ਨੂੰ ਦੇਖਿਆ, ਉਹ ਵਾਪਸ ਮੁੜ ਗਏ।
ਹੂੰ ਹੂੰ
ਬਾਕੀ ਮੇਰਾ ਸੀ ਇਹ ਵੀ ਹੁਣ ਵਾਪਸ ਨਹੀਂ ਮੁੜਨਾ, ਵੀ ਜੋ ਕਰਨਾ ਕਰਕੇ ਜਾਣਾ ਪਹਿਲਾਂ।
ਅੱਛਾ ਜੀ।
ਮੈਂ ਆਪਦਾ ਬਿਜ਼ਨਸ ਸ਼ੁਰੂ ਕੀਤਾ ਸੀਗਾ ਜੀ, ਅਤੇ ਉਸ ਤੋਂ ਬਾਅਦ ਲੋਕਡਾਊਨ ਹੋ ਗਿਆ ਜੀ।
ਅੱਛਾ।
ਜਦੋਂ ਬਿਜ਼ਨਸ ਕੀਤਾ, ਮੇਰਾ ਖਿਆਲ ਵੀਹ ਪੱਚੀ ਦਿਨ ਬਾਅਦ ਲੋਕਡਾਊਨ ਹੋ ਗਿਆ ਜੀ। ਫਿਰ ਉੱਥੇ ਬਸ ਖਤਮ ਜਿਹਾ ਹੋ ਗਿਆ ਕੰਮ। ਮਿਹਨਤ ਕਰਦੇ ਹਾਂ ਤਾਂ ਆਨੰਦ ਵੀ ਆਉਂਦਾ ਜੀ।
ਹੂੰ
ਜੇ ਆਪਾਂ ਘਰੇ ਬੈਠੇ ਝੁਰੀ ਜਾਈਏ, ਯਾਰ ਆਹ ਨਹੀਂ ਹੋਇਆ, ਆਹ ਨਹੀਂ ਹੋਇਆ, ਉਹ ਤਾਂ ਫਿਰ ਆਪਦੇ ਆਪ ਨੂੰ ਹੀ ਥੋੜ੍ਹਾ ਡਾਊਨ ਕਰ ਲੈਂਦਾ।
ਤਾਂ ਤੁਹਾਡਾ ਸੁਪਨਾ ਕਦੋਂ ਪੂਰਾ ਹੋਣਾ ਫਿਰ?
ਫਿਲਹਾਲ ਤਾਂ ਇਹ ਉਮੀਦ ਆ ਜਲਦੀ ਹੋਊਗਾ।
ਯਾਰ ਦੋਸਤ ਹੋਣੇ ਚਾਹੀਦੇ ਆ।
ਯਾਰ ਦੋਸਤ ਤਾਂ ਹੋਣੇ ਚਾਹੀਦੇ ਜੀ, ਕਿਉਂਕਿ ਮੈਂ ਗਾਣਾ ਲਿਖਿਆ ਸੀ, ਉਹਦੇ ਵਿੱਚ ਸੀਗਾ, ਇੱਕ ਲਾਈਨ ਪਾਈ ਸੀ ਮੈਂ ਕਿ ਉਹਨੇ ਹਿੰਮਤ ਦੇਣੀ ਹਰ ਇੱਕ ਨੂੰ, ਤਾਂ ਹੀ ਤਾਂ ਯਾਰ ਦਿੰਦਾ।
ਹੂੰ ਹੂੰ
ਨਾਮੋਸ਼ੀਆਂ ਨਾ ਪਾਇਆ ਕਰ ਸੱਜਣਾ, ਮੁਸਕਾਇਆ ਕਰ, ਉਹਨੇ ਭਰੇ ਖਜ਼ਾਨੇ ਹਾਸੇ ਦੇ ਸੱਜਣਾ ਮਹਿਕਾਇਆ ਕਰ। ਐਵੇਂ ਕਿਉਂ ਰੁੱਸਿਆ ਫਿਰਦਾ ਏ ਜੋ ਸਿਰ ਤੇ ਭਾਰ ਹੁੰਦਾ? ਓਏ ਉਹਨਾਂ ਸਭ ਨੂੰ ਦਿੰਦਾ ਜੋ ਜਿੰਨਾ ਹੱਕਦਾਰ ਹੁੰਦਾ। ਓਏ ਉਹਨਾਂ ਸਭ ਨੂੰ ਦਿੰਦਾ ਜੋ ਜਿੰਨਾ ਹੱਕਦਾਰ ਹੁੰਦਾ, ਓਏ ਉਸ ਦਾ ਸ਼ੁਕਰ ਮਨਾਇਆ ਕਰ।
ਸਤਿ ਸ਼੍ਰੀ ਅਕਾਲ ਜੀ, Riyasat News ਦੇ ਪ੍ਰੋਗਰਾਮ ਪੋਡਕਾਸਟ ਵਿਦ ਨੂਰ ਬਰਚੋਤ ਤੁਹਾਡਾ ਸਵਾਗਤ ਹੈ। ਸੋ ਮੈਂ ਹਾਂ ਤੁਹਾਡੇ ਨਾਲ ਨੂਰ ਬਰਚੋਤ। ਸੋ ਉਮੀਦ ਹੈ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਦੋਸਤੋ, ਅੱਜ ਦਾ ਇੱਕ ਐਪੀਸੋਡ ਬੇਹੱਦ ਹੀ ਖਾਸ ਰਹਿਣ ਵਾਲਾ ਹੈ, ਕਿਉਂਕਿ ਦੋਸਤੋ ਸੁਪਨੇ ਤਾਂ ਹਰ ਕੋਈ ਦੇਖਦਾ ਹੈ, ਪਰ ਉਹਨੂੰ ਪੂਰਾ ਕਰਨ ਦੇ ਲਈ ਆਪਣੀ ਨੀਂਦ ਛੱਡ ਕੇ, ਨੀਂਦ ਦਾ ਤਿਆਗ ਕਰਕੇ ਐਫਰਟ ਕਰਨੇ, ਆਪਣੇ ਜੋ ਜੋ ਆਪਣੀ ਮੰਜ਼ਿਲ ਤੱਕ ਪਹੁੰਚਣ ਦੇ ਲਈ ਜਿਹੜਾ ਹੈ ਮਿਹਨਤ ਕਰਦੇ ਰਹਿਣਾ, ਤੇ ਆਖਿਰਕਾਰ ਉਹ ਬੰਦੇ ਮੁਕਾਮ ਹਾਸਲ ਕਰ ਜਾਂਦੇ ਨੇ। ਉਹ ਕਹਿੰਦੇ ਨਹੀਂ ਹੁੰਦੇ ਕਿ ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਸੋ ਅੱਜ ਦਾ ਇਹ ਐਪੀਸੋਡ ਬਹੁਤ ਹੀ ਖਾਸ ਰਹਿਣ ਵਾਲਾ, ਕਿਉਂਕਿ ਮੇਰੇ ਨਾਲ ਸਟੂਡੀਓ ਦੇ ਵਿੱਚ ਉਹ ਨੌਜਵਾਨ ਮੌਜੂਦ ਹੈ ਜੋ ਕਿ ਆਪਣਾ ਆਪਣੀ ਮੰਜ਼ਿਲ ਤੇ ਨੇ, ਹਜੇ ਰਾਹਾਂ ਤੇ ਨੇ, ਮੰਜ਼ਿਲ ਤੱਕ ਹਜੇ ਉਹਨਾਂ ਨੇ ਪਹੁੰਚਣਾ ਹੈ, ਮਿਹਨਤ ਕਰ ਰਹੇ ਨੇ। ਔਰ ਖਾਸ ਤੌਰ ਤੇ ਮੈਂ ਤੁਹਾਡੇ ਨਾਲ ਗੱਲਬਾਤ ਕਰਦੀ ਇੰਟਰੋਡਿਊਸ ਕਰਾਉਂਗੀ ਤਾਂ ਮੇਰੇ ਨਾਲ ਹਨੀ ਜੀ ਨੇ। ਹਨੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੋ ਇਹਨਾਂ ਬਾਰੇ ਮੈਂ ਦੱਸ ਦਵਾਂ ਕਿ ਜ਼ੋਮੈਟੋ ਕਰਦੇ ਨੇ ਇਹ, ਰਾਤ ਨੂੰ ਇਹ ਆਪਣਾ ਕੰਮ ਕਰਦੇ, ਕਿਉਂਕਿ ਘਰੋਂ ਬਾਹਰ ਰਹਿਣਾ, ਇਹਨਾਂ ਨੇ ਗੁਜ਼ਾਰਾ ਕਰਨਾ। ਸੋ ਸੁਪਨਾ ਇਹਨਾਂ ਦਾ ਹੈ ਕਲਾਕਾਰ ਬਣਨ ਦਾ। ਆਲਮੋਸਟ ਉਹ ਕਲਾਕਾਰ ਹੈਗੇ ਵੀ ਨੇ, ਗੀਤ ਵੀ ਗਾ ਰਹੇ ਨੇ, ਔਰ ਹਜੇ ਕਹਿ ਰਹੇ ਆ ਨਾ ਕਿ ਹਜੇ ਇੱਕ ਸਟਾਰਟਿੰਗ ਪੜਾਅ ਹੁੰਦਾ ਜਦੋਂ, ਉਹ ਬਹੁਤ ਹੀ ਜ਼ਿਆਦਾ ਸਟਰਗਲ ਵਾਲੀ ਗੱਲ ਹੁੰਦੀ ਹੈ।
ਹਾਂਜੀ,
ਤਾਂ ਅੱਜ ਅਸੀਂ ਤੁਹਾਡੀ ਕਹਾਣੀ ਬਾਰੇ ਜ਼ਰੂਰ ਗੱਲਬਾਤ ਕਰਾਂਗੇ। ਤਾਂ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਮੋਹਾਲੀ ਆਇਆ?
ਮੈਨੂੰ ਛੇ ਮਹੀਨੇ ਹੋ ਗਏ ਜੀ। ਹਾਂ, ਮੈਂ ਦਸੰਬਰ ਦੇ ਵਿੱਚ ਇੱਥੇ ਆਇਆ ਸੀ, ਤਾਂ ਛੇ ਮਹੀਨੇ ਲਗਭਗ ਹੋ ਗਏ ਮੈਨੂੰ ਇੱਥੇ ਆਏ ਨੂੰ, ਅਤੇ ਬਸ ਚੱਲ ਰਿਹਾ ਪ੍ਰੋਸੈਸਿੰਗ।
ਅੱਛਾ। ਹੂੰ। ਅੱਛਾ ਜੀ। ਚੱਲ ਰਿਹਾ ਤੇ ਬਹੁਤ ਔਖਾ ਹੈ, ਕਿਉਂਕਿ ਜਿਸ ਹਿਸਾਬ ਦੇ ਨਾਲ ਕਿੰਨੀ ਗਰਮੀ ਪੈ ਰਹੀ ਹੈ, ਐਂਡ ਰਾਤ ਨੂੰ ਜੇ ਕਰੀਏ ਤਾਂ ਰਾਤ ਨੂੰ ਵੀ ਬੰਦੇ ਦੀ ਨੀਂਦ ਹਰਾਮ ਹੁੰਦੀ।
ਹਾਂਜੀ
ਕਹਿੰਦਾ ਕਿ ਬੰਦਾ ਸੌਂ ਕੇ ਆਪਣੀ ਰਾਤ ਬਿਤਾਉਂਦਾ, ਤੁਸੀਂ ਜਾ ਕੇ ਲੋਕਾਂ ਨੂੰ ਆਰਡਰ ਡਿਲੀਵਰ ਕਰਦੇ ਹੋ, ਔਖਾ ਨਹੀਂ ਲੱਗਦਾ?
ਹਾਂਜੀ। ਨਹੀਂ, ਔਖਾ ਤਾਂ ਕਾਹਦਾ ਹੀ, ਮਿਹਨਤ ਆ ਆਪਣੀ, ਜਿੰਨੀ ਮਰਜ਼ੀ ਕਰ ਲਓ ਉਨੀ ਥੋੜ੍ਹੀ ਹੈ ਜੀ।
ਹੂੰ। ਅੱਛਾ।
ਅਤੇ ਮਿਹਨਤ ਦਾ ਕੋਈ ਸ਼ਰਮ ਨਹੀਂ, ਕੋਈ ਸੰਗ ਨਹੀਂ ਹੈ ਨਾ ਜੀ।
ਹੂੰ
ਬਾਕੀ ਆਪਦੇ ਲਈ ਕਰ ਰਹੇ ਹਾਂ, ਜੇ ਕਿਸੇ ਲਈ ਕਰ ਰਹੇ ਹੋਏ ਫਿਰ ਤਾਂ ਬੰਦਾ ਝਿਜਕਦਾ ਵੀ ਆ। ਆਪਦੇ ਲਈ ਕਰ ਰਹੇ ਹਾਂ ਫਿਰ ਕਾਹਦੀ ਝਿਜਕ।
ਹੂੰ। ਅੱਛਾ, ਤੇ ਇਹ ਕਿੱਦਾਂ ਮਤਲਬ ਤੁਸੀਂ ਸੋਚਿਆ ਇੱਧਰ, ਤੁਸੀਂ ਤਾਂ ਸਿੰਗਿੰਗ ਲਾਈਨ 'ਚ ਜਾਣਾ ਚਾਹੁੰਦੇ ਸੀਗੇ, ਫਿਰ ਜ਼ੋਮੈਟੋ ਕਰਨ ਦੀ ਕੀ ਲੋੜ ਪੈ ਗਈ?
ਇਹ ਤਾਂ ਬਸ ਕਹਿ ਲਈਏ ਇੱਥੇ ਸਰਵਾਈਵ ਕਰਨਾ ਥੋੜ੍ਹਾ ਜਿਹਾ ਔਖਾ ਮੋਹਾਲੀ ਚੰਡੀਗੜ੍ਹ ਦੇ ਵਿੱਚ, ਕਿਉਂਕਿ ਮੈਂ ਇੱਕ ਦੋ ਵਾਰੀ ਪਹਿਲਾਂ ਵੀ ਕਈ ਬੰਦਿਆਂ ਨੂੰ ਦੇਖਿਆ, ਉਹ ਵਾਪਿਸ ਮੁੜ ਗਏ, ਬਾਕੀ ਮੇਰਾ ਸੀ ਇਹ ਵੀ ਹੁਣ ਵਾਪਸ ਨਹੀਂ ਮੁੜਨਾ, ਵੀ ਜੋ ਕਰਨਾ ਕਰਕੇ ਜਾਣਾ ਪਹਿਲਾਂ।
ਹੂੰ ਹੂੰ ਅੱਛਾ ਜੀ। ਬਿਲਕੁਲ, ਕਿਉਂਕਿ ਬਹੁਤ ਸਾਰੀ ਗੱਲਾਂ ਹੁੰਦੀਆਂ, ਕਿਉਂਕਿ ਤੁਸੀਂ ਜਿਸ ਏਰੀਆ ਤੋਂ ਮਤਲਬ ਫਿਰੋਜ਼ਪੁਰ ਕੀ ਕਹਿੰਦੇ ਤੁਸੀਂ, ਕੋਟਕਪੂਰੇ ਤੋਂ ਤੁਸੀਂ ਬਿਲੋਂਗ ਕਰਦੇ ਹੋ ਨਾ, ਉਹ ਮਾਲਵਾ ਏਰੀਆ ਆ ਜਾਂਦਾ ਔਰ ਸਾਡੇ ਵਰਗੇ ਜੇ ਘਰਾਂ ਤੋਂ ਨਿਕਲਦੇ ਨੇ ਤਾਂ ਪਿੱਛੇ ਫਿਰ ਰਿਸ਼ਤੇਦਾਰ ਹੀ ਕਹਿਣ ਲੱਗ ਜਾਂਦੇ ਨੇ ਜੇ ਬੰਦਾ ਵਾਪਸ ਵੀ ਆ ਜੇ ਕਿ ਕਿੰਨਾ ਟਾਈਮ ਰਹਿਣਾ ਹੈ, ਅੱਛਾ ਕੰਮ ਕਿਵੇਂ ਚੱਲਦਾ, ਛੱਡਤਾ ਜਾਂ ਕਿੱਦਾਂ।
ਕੋਟਕਪੂਰਾ। ਹਾਂਜੀ। ਹਾਂਜੀ ਹਾਂਜੀ।
ਜੇ ਵਾਪਸ ਆਉਣ ਦੀ ਬੰਦਾ ਗੱਲ ਕਰ ਵੀ ਲਵੇ ਨਾ ਤਾਂ ਰਿਸ਼ਤੇਦਾਰਾਂ ਦੀ ਸੁਣ ਕੇ, ਬਾਕੀ ਲੋਕਾਂ ਦੀ ਸੋਚ ਕੇ ਜਾ ਹੀ ਨਹੀਂ ਸਕਦਾ।
ਹਾਂਜੀ ਹਾਂਜੀ, ਇਹ ਤਾਂ ਗੱਲ ਹੁੰਦੀ ਹੈ ਵੀ ਰਿਸ਼ਤੇਦਾਰ ਬਾਅਦ 'ਚ ਕਹਿੰਦੇ ਰਹਿੰਦੇ ਕੀ ਕਰ ਲਿਆ, ਵੀ ਕੀ ਕਰ ਲਿਆ ਤੂੰ, ਇੰਨਾ ਜ਼ਿਆਦਾ ਇੰਨਾ ਖਰਾਬ ਕਰਤਾ ਨਾ।
ਹੂੰ
ਉਹ ਗੱਲਾਂ ਵੀ ਹੁੰਦੀਆਂ। ਬਾਕੀ ਕੁਛ ਕੁ ਇਹ ਹੁੰਦਾ ਵੀ ਆਪਦੇ ਆਪ ਨੂੰ ਹੁੰਦਾ ਜੀ ਕੁਛ ਕਰਨਾ ਜ਼ਿੰਦਗੀ ਦੇ ਵਿੱਚ, ਕਿਉਂਕਿ ਟਾਈਮ ਬਰਬਾਦ ਬਹੁਤ ਕਰ ਲਿਆ ਜੀ ਹੁਣ, ਅਤੇ ਹੁਣ ਤਾਂ ਥੋੜ੍ਹਾ ਮੰਜ਼ਿਲ 'ਤੇ ਪਹੁੰਚਣਾ ਛੇਤੀ ਹੈ।
ਹੂੰ ਹੂੰ ਅੱਛਾ, ਤੇ ਤੁਸੀਂ ਬੈਕਗ੍ਰਾਉਂਡ ਦੀ ਆਪਾਂ ਥੋੜ੍ਹੀ ਜਿਹੀ ਗੱਲ ਕਰਾਂਗੇ।
ਹਾਂਜੀ।
ਪਰਿਵਾਰ ਦੇ ਵਿੱਚ ਕਿੱਦਾਂ, ਸਭ ਠੀਕ ਠਾਕ ਹੈ? ਕਿਵੇਂ ਪਰਿਵਾਰ ਦੇ ਵਿੱਚ ਕਈ ਹੁੰਦਾ ਨਾ ਕਿ ਮਜਬੂਰੀਆਂ ਹੁੰਦੀਆਂ, ਮਜਬੂਰੀਆਂ ਦੇ ਚੱਲਦਿਆਂ ਤੁਸੀਂ ਕਰਨ ਲੱਗ ਜਾਂਦੇ ਹੋ ਮਿਹਨਤ, ਹਨਾ?
ਹਾਂਜੀ।
ਕਲਾਕਾਰ ਤੁਸੀਂ ਉੱਦਾਂ ਵੀ ਬਣ ਸਕਦੇ ਸੀ ਜੇ ਕੋਈ ਮੰਨ ਲਓ ਪਿੱਛੋਂ ਘਰਦਿਆਂ ਦੀ ਸਪੋਰਟ ਹੁੰਦੀ ਹੈ ਬੰਦੇ ਨੂੰ, ਹਨਾ?
ਹਾਂਜੀ ਹਾਂਜੀ।
ਤੇ ਕੀ ਸਾਰਾ ਹੈ ਤੁਹਾਡੇ ਪਰਿਵਾਰ ਦੇ ਵਿੱਚ ਰਹਿਣ ਸਹਿਣ ਦਾ?
ਰਹਿਣ ਸਹਿਣ ਤਾਂ ਤਾਂ ਠੀਕ ਹੈ ਜੀ। ਮੇਰਾ ਇੱਕ ਬ੍ਰਦਰ ਆ ਜੀ, ਮੇਰੇ ਮਾਤਾ ਨੇ, ਦੋ ਸਿਸਟਰ ਨੇ, ਅਤੇ ਬਾਕੀ ਇਹ ਹੁੰਦਾ ਜੀ ਸਪੋਰਟ ਤਾਂ ਘਰੋਂ ਹੁੰਦੀ ਹੈ ਜੀ।
ਹੂੰ ਹੂੰ ਹੂੰ
ਬਾਕੀ ਫਾਈਨੈਂਸ਼ੀਅਲੀ ਸਪੋਰਟ ਆਪਦੇ ਆਪ ਨੂੰ ਖੁਦ ਹੀ ਕਰਨਾ ਪੈਂਦਾ।
ਅੱਛਾ, ਮਤਲਬ ਤੁਸੀਂ ਕੁਛ ਵੀ ਨਹੀਂ ਲੈਂਦੇ ਘਰੋਂ?
ਨਹੀਂ, ਹਾਂ, ਫਿਲਹਾਲ ਤਾਂ ਕੁਛ ਨਹੀਂ ਲੈਂਦਾ ਜੀ।
ਲੋਕੀ ਤਾਂ ਇੱਥੇ ਪੜ੍ਹਨ ਆਉਂਦੇ ਨੇ ਤੇ ਘਰਦਿਆਂ ਤੋਂ ਕਿੰਨਾ ਪੈਸਾ ਲਵਾਉਂਦੇ, ਘੁੰਮਦੇ ਫਿਰਦੇ, ਗੱਡੀਆਂ 'ਚ ਗੇੜੀਆਂ ਮਾਰਦੇ ਆ।
ਹਾਂਜੀ। ਕਿਉਂ ਅਸਲ ਦੇ ਵਿੱਚ ਇਹ ਜੀ ਆਪਾਂ ਨੂੰ ਆਪਦੇ ਆਪਦੇ ਹਰੇਕ ਨੂੰ ਹਾਲਾਤ ਦਾ ਪਤਾ ਹੁੰਦਾ ਜੀ।
ਹੂੰ
ਬਾਕੀ ਜਿਸ ਫੀਲਡ ਦੇ ਵਿੱਚ ਮੈਂ ਆ ਜੀ, ਅਤੇ ਨਾ ਤਾਂ ਇੰਨਾ ਹੁੰਦਾ ਵੀ ਘਰ ਦੇ ਓਨਾ ਕਰ ਸਕਦੇ ਆ,
ਹੂੰ
ਉਹ ਤਾਂ ਖੁਦ ਨੂੰ ਆਪ ਨੂੰ ਹੀ ਕਰਨਾ ਪੈਣਾ ਜੀ। ਥੋੜ੍ਹਾ ਜਿਹਾ ਮਿਹਨਤ ਥੋੜ੍ਹਾ ਜ਼ਰੂਰੀ ਆ ਕਰਨੀ ਵੈਸੇ ਵੀ, ਕਿਉਂਕਿ ਸ਼ੁਰੂ ਤੋਂ ਸਾਡੇ ਘਰਦਿਆਂ ਨੇ, ਮੇਰੇ ਮਾਤਾ ਨੇ, ਮੇਰੇ ਫਾਦਰ ਸਾਹਿਬ ਨੇ ਸਾਨੂੰ ਇਹੀ ਸਿਖਾਇਆ ਵੀ ਜੇ ਖੁਦ ਮਿਹਨਤ ਕਰੋਗੇ ਤਾਂ ਹੀ ਕੁਛ ਬਣ ਪਾਓਗੇ, ਬਾਕੀ ਦੂਜਿਆਂ ਦੇ ਸਹਾਰੇ ਤਾਂ ਕਹਿ ਲਈਏ ਬੰਦਾ ਇੱਕ ਵਾਰੀ ਚੜ੍ਹ ਜਾਊਗਾ, ਬਸ ਦੂਜੀ ਵਾਰੀ ਡਿੱਗਣਾ ਹੀ ਹੈ ਥੱਲੇ।
ਹੂੰ ਨਹੀਂ, ਬਿਲਕੁਲ ਆਪਣੇ ਆਪ 'ਚ ਦਮ ਜ਼ਰੂਰ ਹੋਣਾ ਚਾਹੀਦਾ ਹੈ ਨਾ।
ਹਾਂਜੀ।
ਤਾਂ ਲਿਖਣ ਦਾ ਸ਼ੌਂਕ ਪਹਿਲਾਂ ਪਿਆ ਕਿ ਗਾਉਣ ਦਾ ਸੀ?
ਪਹਿਲਾਂ ਗਾਉਣ ਦਾ ਸ਼ੌਂਕ ਸੀਗਾ ਜੀ।
ਅੱਛਾ
ਸ਼ੁਰੂ ਤੋਂ ਬਚਪਨ ਤੋਂ ਹੀ ਸ਼ੌਂਕ ਹੁੰਦਾ ਸੀਗਾ ਜੀ ਮੈਨੂੰ ਗਾਉਣ ਦਾ।
ਜੀ।
ਮੇਰੇ ਸਾਡੇ ਛੋਟਾ ਜਿਹਾ ਡਿੱਕ ਹੁੰਦਾ ਸੀ, ਡਿੱਕ ਹੁੰਦਾ ਸੀਗਾ ਕਿਸ਼ਤਾਂ ਵਾਲਾ, ਮੇਰੇ ਫਾਦਰ ਸਾਹਿਬ ਸਪੈਸ਼ਲੀ ਕਾਫੀ ਸੁਣਦੇ ਹੁੰਦੇ ਸੀਗੇ, ਅਤੇ ਉਹ ਉੱਥੋਂ ਸੁਣੀ ਜਾਣਾ ਜੀ, ਫਿਰ ਟੀ ਵੀ 'ਤੇ ਮਾੜਾ ਮੋਟਾ ਸੁਣ ਲੈਣਾ ਜੀ।
ਹੂੰ ਹੂੰ
ਉਹ ਤੋਂ ਹੌਲੀ ਹੌਲੀ ਸ਼ੌਂਕ ਪੈਣਾ ਸ਼ੁਰੂ ਹੋ ਗਿਆ ਜੀ। ਫਿਰ ਇੱਕ ਸਾਡੇ ਵੀਰ ਜੀ ਹੁੰਦੇ ਸੀਗੇ ਲੁਧਿਆਣਾ ਤੋਂ, ਸ਼ਾਇਦ ਕਾਫੀ ਲੋਕ ਜਾਣਦੇ ਆ ਇਸ਼ਮੀਤ ਸਿੰਘ ਵੀਰ ਨੂੰ, ਅਤੇ ਉਹਨਾਂ ਨੂੰ ਵੇਖ ਕੇ ਮੈਂ ਜ਼ਿਆਦਾ ਥੋੜ੍ਹਾ ਸ਼ੁਰੂ ਕੀਤਾ ਸੀਗਾ।
ਹੂੰ ਅੱਛਾ ਜੀ। ਅੱਛਾ, ਮਤਲਬ ਵੀ ਸ਼ੁਰੂ ਤੋਂ ਹੀ ਗਾਉਣ ਲਿਖਣ ਦਾ ਸੀਗਾ, ਪਰ ਪੜ੍ਹਨ ਦਾ ਮੈਨੂੰ ਲੱਗਦਾ ਘੱਟ ਹੀ ਹੋਣਾ ਹਨਾ, ਕਿ ਹੈਗਾ ਸੀ ਉਹ ਵੀ?
ਨਹੀਂ ਨਹੀਂ ਨਹੀਂ, ਪੜ੍ਹਨ ਦਾ ਵੀ ਸ਼ੌਂਕ ਹੈਗਾ ਜੀ।
ਹੂੰ
ਵੈਸੇ ਤਾਂ ਐਵਰੇਜ ਸਟੂਡੈਂਟ ਰਿਹਾ ਵੀ ਨਾ ਮਾੜੇ ਨਾ ਚੰਗੇ।
ਅੱਛਾ, ਤੇ ਤੁਸੀਂ ਇਹ ਵੀ ਦੱਸਿਆ ਸੀ ਵੀ ਤੁਸੀਂ ਨਾਲ ਨਾਲ ਜੌਬ ਵੀ ਕਰਦੇ ਹੁੰਦੇ ਸੀ, ਬਹੁਤ ਛੋਟੀ ਉਮਰ 'ਚ ਸ਼ੁਰੂ ਕਰਤਾ ਸੀ।
ਹਾਂਜੀ, ਜੋਬ ਤੋਂ ਸ਼ੁਰੂ ਕਰਤਾ ਜੀ, ਪਲੱਸ ਵਨ 'ਚ ਹੀ ਸ਼ੁਰੂ ਕਰਤਾ ਸੀ ਮੈਂ ਜੀ।
ਹੂੰ
ਸਕੂਲ ਵੀ ਜਾਂਦੇ ਸੀਗੇ, ਉਸ ਤੋਂ ਬਾਅਦ ਫਿਰ ਜੋਬ ਕਰਨਾ ਜੀ, ਅਤੇ ਉਹੀ ਫਿਰ ਚੱਲਦਾ ਆ ਰਿਹਾ ਪ੍ਰੋਸੈਸ ਹਾਲੇ ਤੱਕ ਹੀ।
ਹੂੰ ਇੱਕ ਚੀਜ਼ ਬੜੀ ਨੋਟ ਕੀਤੀ ਸਮਾਜ ਦੀ ਵੀ ਮੁੰਡਿਆਂ ਤੇ ਸ਼ੁਰੂ ਤੋਂ ਲੈ ਕੇ ਨਾ ਕਹਿ ਲਓ ਵੀ ਜੇ ਧੀਆਂ ਨੂੰ ਬੋਝ ਸਮਝਿਆ ਜਾਂਦਾ ਤੇ ਮੁੰਡਿਆਂ ਤੇ ਵੀ ਨਾ ਜਨਮ ਤੋਂ ਲੈ ਕੇ ਪ੍ਰੈਸ਼ਰ ਪਾਇਆ ਜਾਂਦਾ ਕਿ ਮੁੰਡੇ ਨੇ ਕਰਨਾ ਹੀ ਕਰਨਾ, ਮੁੰਡਾ ਕੰਮ ਨਾ ਕਰੇ ਤਾਂ ਹੋ ਹੀ ਨਹੀਂ ਸਕਦਾ, ਮਤਲਬ ਮੁੰਡੇ ਬਿਨਾਂ ਸਰਨਾ ਹੀ ਨਹੀਂ। ਤੇ ਉਹ ਇੱਕ ਚੀਜ਼ ਸਮਾਜ ਦੇ ਵਿੱਚ ਕ੍ਰੀਏਟ ਕੀਤੀ ਹੁੰਦੀ ਹੈ, ਮੁੰਡੇ ਇਹ ਚੀਜ਼ ਦਾ ਪ੍ਰੈਸ਼ਰ ਮੰਨਦੇ ਆ?
ਪ੍ਰੈਸ਼ਰ ਤਾਂ ਹੁੰਦਾ ਹੀ, ਕਿਉਂਕਿ ਸ਼ੁਰੂ ਤੋਂ ਹੀ ਬੱਚੇ ਨੂੰ ਸਿਖਾਇਆ ਜਾਂਦਾ, ਮੁੰਡੇ ਨੂੰ ਸਿਖਾਇਆ ਜਾਂਦਾ ਵੀ ਤੂੰ ਰੋਣਾ ਨਹੀਂ, ਠੀਕ ਆ, ਤੂੰ ਮੁੰਡਾ ਅਤੇ ਤੂੰ ਆਹ ਕੰਮ ਨਹੀਂ ਕਰਨਾ, ਤੂੰ ਆਏਂ ਆ ਵੀ ਤੂੰ ਘਰ ਸਾਂਭਣਾ, ਅੱਗੇ ਜਾ ਕੇ ਐਂ ਕਰਨਾ।
ਹੂੰ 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 ਹੂੰ
ਬਾਕੀ ਸਾਰੀ ਜ਼ਿੰਮੇਵਾਰੀ ਹੌਲੀ ਹੌਲੀ ਫਿਰ ਬੱਚੇ ਦੀ ਪਹਿਲਾਂ ਪਿਓ 'ਤੇ ਹੁੰਦੀ ਹੈ, ਫਿਰ ਉਹ ਜਵਾਕ 'ਤੇ ਆ ਜਾਂਦੀ ਆ, ਅਤੇ ਉਹਨੂੰ ਤਾਂ ਕਰਨਾ ਹੀ ਪੈਂਦਾ ਜੀ।
ਮੁੰਡਾ ਹੋਣਾ ਸੌਖਾ
ਫਿਲਹਾਲ ਤਾਂ ਕੁਛ ਨਹੀਂ ਕਹਿ ਸਕਦਾ ਇਸ ਬਾਰੇ, ਕਿਉਂਕਿ ਮਿਹਨਤ ਆ ਜੀ।
ਹੈ?
ਅੱਜ ਕੱਲ੍ਹ ਤਾਂ ਹੁਣ ਕੁੜੀਆਂ 'ਤੇ ਵੀ ਕਾਫੀ ਪ੍ਰੈਸ਼ਰ ਚੱਲ ਰਿਹਾ।
ਬਹੁਤ ਸਾਰੀਆਂ ਗੱਲਾਂ ਨੇਗੀਆਂ ਜਿਹੜੀਆਂ ਆਪਾਂ ਸ਼ੋਅ ਵੀ ਨਹੀਂ ਕਰ ਸਕਦੇ।
ਹੂੰ
ਮੁੰਡੇ ਕਹਿੰਦੇ ਬਹੁਤ ਘੱਟ ਗੱਲਾਂ ਸ਼ੇਅਰ ਕਰਦੇ ਆ।
ਹਾਂਜੀ।
ਇਹ ਟਰਸਟ ਨਹੀਂ ਹੁੰਦਾ ਕਿਸੇ ਤੇ ਇਹਨਾਂ ਨੂੰ ਕਿ ਵੈਸੇ ਹੀ ਦਿਲ 'ਚ ਰੱਖ ਲੈਂਦੇ ਆ, ਇੰਨਾ ਸਟਰੋਂਗ ਹੁੰਦੇ ਨੇ।
ਨਹੀਂ, ਟਰਸਟ ਦੀ ਟਰਸਟ ਦੀ ਗੱਲ ਨਹੀਂ ਹੁੰਦੀ। ਅਸਲ ਦੇ ਵਿੱਚ ਨਾ ਮੁੰਡੇ ਥੋੜ੍ਹਾ ਝਿਜਕਦੇ ਆ ਜੀ, ਆਪਦੇ ਫਾਦਰ ਸਾਹਿਬ ਨਾਲ ਗੱਲ ਕਰਨ ਤੋਂ ਵੀ ਝਿਜਕਦੇ ਆ।
ਹੂੰ ਹੂੰ
ਠੀਕ ਹੈ ਜੀ, ਜਦੋਂ ਉਹਨਾਂ ਨੂੰ ਹੁੰਦਾ ਵੀ ਯਾਰ ਥੋੜ੍ਹੀ ਵੱਡੀ ਉਮਰ ਦਾ ਹੋ ਗਿਆ, ਅਤੇ ਫਾਦਰ ਸਾਹਿਬ ਨਾਲ ਗੱਲ ਕਰਨ ਨੂੰ, ਫਿਰ ਘਰੇ ਗੱਲ ਕਰਨ ਨੂੰ ਜ਼ਿਆਦਾ ਆਪਦੇ ਮਾਤਾ ਪਿਤਾ ਨਾਲ, ਮੰਮੀ ਨਾਲ ਥੋੜ੍ਹੀ ਬੰਦਾ ਗੱਲ ਕਰ ਵੀ ਲੈਂਦਾ ਨਾ।
ਹੂੰ
ਬਾਕੀ ਜੋ ਗੱਲ ਉਹਦੇ ਮਨ 'ਚ ਹੁੰਦੀ ਹੈ, ਦਿਮਾਗ 'ਚ ਹੁੰਦੀ ਹੈ, ਉਹ ਕਹਿੰਦਾ ਯਾਰ ਮੈਂ ਆਪਦੇ ਆਪ 'ਤੇ ਪਰੇਸ਼ਾਨ ਹੈਗਾ, ਮੈਂ ਆਪਦੇ ਘਰਦਿਆਂ ਨੂੰ ਕਿਉਂ ਕਰਾਂ।
ਹੂੰ
ਠੀਕ ਹੈ ਜੀ, ਉਹ ਗੱਲਾਂ ਕਈ ਮਿਕਸ ਹੋ ਜਾਂਦੀਆਂ।
ਤੁਸੀਂ ਇੱਥੇ ਰਹਿੰਦੇ ਹੋ ਤੇ ਕਈ ਵਾਰ ਫਾਈਨੈਂਸ਼ੀਅਲ ਦਿੱਕਤਾਂ ਵੀ ਆਉਂਦੀਆਂ ਨੇ, ਘਰਦਿਆਂ ਨਾਲ ਸ਼ੇਅਰ ਕਰਦੇ ਹੋ ਗੱਲ ਵੀ ਕੋਈ ਦਿੱਕਤ ਆ ਗਈ ਹੈ, ਕੋਈ ਲੋੜ ਹੈ ਕਿਸੇ ਚੀਜ਼ ਦੀ?
ਹਾਂਜੀ, ਇੱਦਾਂ ਤਾਂ ਕਰੀ ਜਾਂਦੀ ਹੈ ਗੱਲ।
ਹੂੰ
ਮੇਰੇ ਮਾਤਾ ਜੀ ਕਾਫੀ ਸਪੋਰਟਡ ਹੈ।
ਹੂੰ
ਹੁਣ ਜਦੋਂ ਮੈਂ ਇੱਥੇ ਆਉਣ ਲੱਗਾ ਜੀ ਅਤੇ ਕੁਛ ਕੁ ਪੈਸੇ ਉਹਨਾਂ ਨੇ ਪਹਿਲਾਂ ਮੈਨੂੰ ਦਿੱਤੇ ਸੀ ਆਉਣ ਲੱਗੇ ਨੇ।
ਮਾਵਾਂ ਬਹੁਤ ਚੰਗੀਆਂ ਲੁਕੋ ਕੇ ਰੱਖ ਲੈਂਦੀਆਂ ਨਾ।
ਹਾਂਜੀ, ਉਹ ਚੰਗੇ
ਹੂੰ ਤੇ
ਤੁਰੇ ਜਾਂਦੇ ਨੂੰ ਮੁੱਠੀ 'ਚ ਫੜਾ ਜਾਂਦੀਆਂ ਪੈਸੇ, ਪੁੱਤ ਜਾਂਦਾ ਹੋਇਆ ਹਾਂ ਰੱਖ।
ਹਾਂ ਵੀ ਜਾਂਦਾ ਹੋਇਆ ਲੈ ਜੀ ਸੱਪ ਚੋਰੀਆਂ, ਵੀ ਕੋਈ ਬੋਲੇ ਵੀ ਨਾ, ਕਿਉਂਕਿ ਫਾਦਰ ਸਾਹਿਬ ਥੋੜ੍ਹੇ ਜਿਹੇ ਸਟ੍ਰਿਕਟ ਹੁੰਦੇ ਨੇ, ਇਹਨੂੰ ਕਰਨ ਦੇ ਜੋ ਕਰਨਾ ਹੈ ਆਪਣੀ ਮਰਜ਼ੀ ਨਾਲ ਕਰੇ ਨਾ, ਬੇਸਿਕਲੀ ਥੋੜ੍ਹਾ ਜਿਹਾ ਹੁੰਦਾ।
ਹਾਂਜੀ। ਹੂੰ ਹੂੰ ਹਾਂਜੀ ਹਾਂਜੀ।
ਤੁਸੀਂ ਜ਼ੋਮੈਟੋ ਦੀ ਡਿਲੀਵਰੀ ਕਰਦੇ ਹੋ ਐਂਡ ਕਈ ਵਾਰ ਰਸਤੇ 'ਚ ਰਾਤ ਦਾ ਕੰਮ ਹੈ, ਉਹ ਚੀਜ਼ਾਂ ਤਾਂ ਨਹੀਂ ਕੋਈ ਇੱਦਾਂ ਦਾ ਮਿਸ ਹੈਪਨਿੰਗ ਕੋਈ ਹੋ ਜਾਊਗੀ, ਜਿਸ ਹਿਸਾਬ ਦੇ ਨਾਲ ਹਾਲਾਤ ਬਣੇ ਪਏ ਆ, ਚੋਰ ਲੁਟੇਰੇ ਰਸਤੇ 'ਚ ਟੱਕਰ ਜਾਂਦੇ, ਇੱਦਾਂ ਦਾ ਕੁਛ ਹੋਇਆ ਹੋਵੇ?
ਹਾਂਜੀ। ਨਾ, ਫਿਲਹਾਲ ਤਾਂ ਕੁਛ ਨਹੀਂ ਹੋਇਆ ਜੀ।
ਹੂੰ
ਬਾਕੀ ਗੱਲਾਂ ਸੁਣ ਰਹੇ ਹਾਂ ਵੀ ਕਾਫੀ ਹੋ ਰਿਹਾ ਰਾਈਡਰਸ ਨਾਲ।
ਡਰ ਨਹੀਂ ਲੱਗਦਾ ਆਪਣੇ ਆਪ, ਥੋੜ੍ਹਾ ਡਰ ਨਹੀਂ ਲੱਗਦਾ ਜਦੋਂ ਜਾਂਦੇ ਹੋ ਬਾਹਰ ਨਿਕਲੇ?
ਨਹੀਂ, ਹੁਣ ਜਦੋਂ ਇੱਕ ਵਾਰ ਘਰੋਂ ਨਿਕਲ ਹੀ ਗਏ ਫਿਰ ਕਾਹਦਾ ਡਰ ਜੀ।
ਹੂੰ
ਜਦੋਂ ਕੰਮ ਕਰਨਾ ਕਿਸੇ ਚੀਜ਼ ਦੇ ਵਿੱਚ ਆਪਾਂ ਕਹਿ ਲਈਏ ਪੈਰ ਜਮਾਉਣੇ ਆ ਤਾਂ ਉਹ ਤਾਂ ਫਿਰ ਡਰ ਦੀ ਫਿਰ ਕੋਈ ਥਾਂ ਨਹੀਂ ਰਹਿ ਜਾਂਦੀ।
ਹੂੰ ਹੂੰ ਕਹਿੰਦੇ ਬਾਕੀ ਬਾਬਾ ਨਾਲ, ਪਰਵਾਹ ਕਰਨ ਦੀ ਲੋੜ ਹੀ ਨਹੀਂ ਹੈ ਨਾ।
ਬਾਬਾ ਨਾਲ। ਹਾਂਜੀ।
ਕਿ ਤਾਂ ਹੁਣ ਥੋੜ੍ਹਾ ਜਿਹਾ ਗਾਣਾ ਸੁਣ ਲਈਏ ਹੈ ਨਾ, ਮਨ ਜਿਹਾ ਕਰ ਰਿਹਾ ਸੀ ਤਾਂ ਜ਼ਰੂਰ ਸੁਣਾਓ ਹੈ ਨਾ।
ਮੇਰਾ ਗਾਣਾ ਆਇਆ ਹੋਇਆ ਜੀ ਇੱਕ ਬੇਬੇ, ਉਹੀ ਤੁਹਾਨੂੰ ਸੁਣਾਉਂਦਾ।
ਹਾਂਜੀ। ਹੂੰ।
ਹੂੰ ਐਵੇਂ ਕਾਹਨੂੰ ਢਾਈ ਜਾਵੇਂ ਢੇਰੀਆਂ, ਗੇੜਾ ਇਸ ਵਾਰ ਛੇਤੀ ਲਾਵਾਂਗਾ।
ਅੱਜ ਰਾਤੀ ਵੀਡੀਓ ਕਾਲ ਤੇ ਮੈਂ ਤੇਰੇ ਸਾਹਮਣੇ ਹੀ ਰੋਟੀ ਖਾਵਾਂਗਾ। ਉਹ ਲਾਈ ਕਿਹੜੇ ਫਿਕਰਾਂ ਨੂੰ ਬੇਬੇ ਫਿਰਦੀ, ਤੂੰ ਲਾਈ ਕਿਹੜੇ ਫਿਕਰਾਂ ਨੂੰ ਬੇਬੇ ਫਿਰਦੀ, ਜਿਹੜਾ ਬੋਲਦੀ ਐ ਦਿਲ ਹੌਲਾ ਕਰਕੇ। ਤਗੜਾ ਰੱਖੀਦਾ ਦਿਲ ਬੇਬੇ ਨੀ ਜਦੋਂ ਪੁੱਤ ਪਰਦੇਸ ਹੁੰਦੇ ਵਸਦੇ। ਤਗੜਾ ਰੱਖੀਦਾ ਦਿਲ ਬੇਬੇ ਨੀ ਜਦੋਂ ਪੁੱਤ ਪਰਦੇਸ ਹੁੰਦੇ ਵਸਦੇ।
ਕਿਆ ਬਾਤ ਹੈ। ਤੇ ਫਿਰ ਇਹ ਸਿੰਗਿੰਗ ਲਈ ਤੁਹਾਨੂੰ ਟਾਈਮ ਮਿਲ ਜਾਂਦਾ?
ਟਾਈਮ ਤਾਂ ਮਿਲ ਜਾਂਦਾ ਜੀ, ਟਾਈਮ ਕੱਢ ਲਈਦਾ, ਆਪਦੇ ਜੋਗਾ ਟਾਈਮ ਕੱਢ ਲਈਦਾ।
ਹੂੰ। ਤੁਸੀਂ ਦੱਸਿਆ ਸੀਗਾ ਵੀ ਤੁਸੀਂ ਪਹਿਲਾਂ ਨੌਕਰੀ ਵੀ ਕਰਦੇ ਹੁੰਦੇ ਸੀ, ਫਿਰ ਤੁਸੀਂ ਨੌਕਰੀ ਛੱਡਤੀ ਸੀਗੀ, ਉਹ ਕੀ ਰੀਜ਼ਨ ਸੀਗਾ?
ਹਾਂਜੀ, ਮੈਂ ਜੋਬ ਕੀਤੀ ਹੈ ਜੀ, ਸਾਲ ਡੇਢ ਕੁ ਸਾਲ ਜੋਬ ਕੀਤੀ। ਉਸ ਤੋਂ ਬਾਅਦ ਕੰਪਨੀ ਥੋੜ੍ਹੀ ਕਹਿ ਲਈਏ ਜਾਂ ਤਾਂ ਕਹਿ ਲਈਏ ਭੱਜ ਲਈਏ, ਕਹਿ ਭੱਜ ਗਈ ਕਹਿ ਲਈਏ, ਜਾਂ ਕਹਿ ਲਈਏ ਵੀ ਆਪਦਾ ਸਾਰਾ ਇੱਥੋਂ ਬੋਰੀਆ ਬਿਸਤਰ ਬੰਨ੍ਹ ਕੇ ਵਾਪਸ ਚਲੀ ਗਈ, ਅਤੇ ਉਹ ਫਿਰ ਉੱਥੇ ਸਾਨੂੰ ਰਹਿਣਾ ਪਿਆ, ਛੱਡਣਾ ਪਿਆ ਕੰਮ ਵਿੱਚ ਹੀ।
ਹੂੰ ਹੂੰ। ਅੱਛਾ, ਫਿਰ ਉਹ ਤੋਂ ਬਾਅਦ ਕਿਤੇ ਟਰਾਈ ਨਹੀਂ ਕੀਤਾ ਔਰ ਫਿਰ ਆਹੀ ਆਪਣਾ ਸ਼ੁਰੂ ਕਰ ਲਿਆ।
ਹੂੰ ਉਸ ਤੋਂ ਬਾਅਦ ਫਿਰ ਮੈਂ ਮੈਂ ਆਪਦਾ ਬਿਜ਼ਨਸ ਸ਼ੁਰੂ ਕੀਤਾ ਸੀਗਾ ਜੀ, ਅਤੇ ਉਸ ਤੋਂ ਬਾਅਦ ਲੋਕਡਾਊਨ ਹੋ ਗਿਆ ਜੀ।
ਅੱਛਾ,
ਜਦੋਂ ਬਿਜ਼ਨਸ ਕੀਤਾ, ਮੇਰਾ ਖਿਆਲ ਵੀਹ ਪੱਚੀ ਦਿਨ ਬਾਅਦ ਲੋਕਡਾਊਨ ਹੋ ਗਿਆ ਜੀ।
ਤੇ ਫਿਰ ਉਹ ਬਿਜ਼ਨਸ ਚੱਲਿਆ? ਨਹੀਂ ਚੱਲਿਆ।
ਨਾ ਜੀ, ਫਿਰ ਉੱਥੇ ਬਸ ਖਤਮ ਜਿਹਾ ਹੋ ਗਿਆ ਕੰਮ। ਅਤੇ ਬਾਕੀ
ਪਰ ਲੋਕ ਤਾਂ ਕਹਿੰਦੇ ਨੇ ਕਿ ਬਿਜ਼ਨਸ ਕਰੋ, ਨੌਕਰੀਆਂ ਛੱਡ ਕੇ ਬਿਜ਼ਨਸ ਕਰ ਲਓ।
ਬਿਜ਼ਨਸ ਕਰਨ ਦਾ ਵੀ ਇੱਕ ਟਾਈਮ ਆ ਜੀ, ਪਰ ਉਦੋਂ ਹੁਣ ਇਹ ਨਹੀਂ ਪਤਾ ਸੀਗਾ ਵੀ ਕਰੋਨਾ ਵੇਵ ਆ ਰਹੀ ਆ ਜਾਂ ਹੈ ਨਾ ਨਾ ਹੀ, ਕਿਉਂਕਿ ਆਪਣੇ ਮੋਦੀ ਸਾਹਿਬ ਨੇ ਅਚਾਨਕ ਬਾਰਾਂ ਵਜੇ ਆ ਕੇ ਕਹਿ ਤਾ ਵੀ ਲੋਕਡਾਊਨ, ਫੁੱਲ ਲੋਕਡਾਊਨ।
ਹੂੰ ਹੂੰ। ਪਰ ਲੋਕਡਾਊਨ ਬਹੁਤ ਬਹੁਤ ਲੋਕਾਂ ਦੀਆਂ ਉਮੀਦਾਂ ਟੁੱਟੀਆਂ, ਬਹੁਤ ਘਰ ਪੱਟੇ ਗਏ ਉਸ ਟਾਈਮ, ਬਹੁਤ ਕੁਛ ਹੋਇਆ।
ਹਾਂਜੀ ਹਾਂਜੀ, ਕਾ ਕਾਫੀ ਟਾਈਮ ਆਈ।
ਉਹ ਚੀਜ਼ ਨਾ ਹੀ ਹੋਵੇ, ਅਰਦਾਸ ਕਰਦੇ ਹਾਂ।
ਬਾਕੀ ਇੱਕ ਮੇਰੇ ਦੋਸਤ ਸੀਗੇ, ਉਹਨਾਂ ਨੇ ਕਹਿ ਲਈਏ ਇੰਟਰਵਿਊ ਕਲੀਅਰ ਕੀਤੀ, ਜਮਾਂ ਓਕੇ ਹੋ ਗਿਆ ਕੰਮ। ਉਹਨਾਂ ਨੇ ਹਜੇ ਬਾਹਰ ਜਾਣਾ ਹੀ ਸੀਗਾ ਬਸ, ਉਹਨਾਂ ਦਾ ਵੀ ਨਾਲ ਦੀ ਨਾਲ ਰਿਫਿਊਜ਼ਲ ਹੋ ਗਈ। ਉਹਦਾ ਵੀ ਵਿਚਾਰੇ ਦਾ ਵੀਹ ਪੱਚੀ ਲੱਖ ਲਾਇਆ, ਬੇਕਾਰ ਹੋ ਗਿਆ।
ਹੂੰ। ਬਹੁਤ ਔਖੀਆਂ ਇਹ ਚੀਜ਼ਾਂ ਝੱਲਣੀਆਂ ਔਰ ਵੱਡਾ ਜਿਗਰਾ ਤੁਹਾਡਾ ਜਿਹੜਾ ਤੁਸੀਂ ਇੰਨਾ ਐਫਰਟ ਕਰ ਰਹੇ ਹੋ, ਐਡਾ ਕੁਝ ਗਵਾ ਕੇ ਤੁਸੀਂ ਫਿਰ ਵੀ ਖੁਸ਼ ਹੋ ਜ਼ਿੰਦਗੀ ਦੇ ਵਿੱਚ, ਹਨਾ? ਆਨੰਦ ਹੈਗਾ?
ਆਨੰਦ ਫੁੱਲ ਆ ਜੀ, ਕਿਉਂਕਿ ਮਿਹਨਤ ਕਰਦੇ ਹਾਂ ਤਾਂ ਆਨੰਦ ਵੀ ਆਉਂਦਾ ਜੀ।
ਹੂੰ ਹੂੰ।
ਜੇ ਆਪਾਂ ਘਰੇ ਬੈਠੇ ਝੁਰੀ ਜਾਈਏ, ਯਾਰ ਆਹ ਨਹੀਂ ਹੋਇਆ, ਆਹ ਨਹੀਂ ਹੋਇਆ, ਉਹ ਤਾਂ ਫਿਰ ਬੰਦਾ ਕਹਿ ਲਈਏ ਆਪਦੇ ਆਪ ਨੂੰ ਹੀ ਥੋੜ੍ਹਾ ਡਾਊਨ ਕਰ ਲੈਂਦਾ।
ਲੋਕੀ ਉਮੀਦ ਛੱਡ ਦਿੰਦੇ ਆ ਨਾ, ਇੱਕ ਛੋਟੀ ਜਿਹੀ ਚੀਜ਼ ਉਹ ਕਹਿਣਗੇ ਸਾਡੇ ਨਾਲ ਹੀ ਇਹ ਚੀਜ਼ ਹੋਈ ਹੈ, ਸਾਡੇ ਨਾਲ ਹੀ ਹੋਈ ਹੈ, ਪਰ ਕਹਿੰਦੇ ਦੁੱਖ ਉਹਦਾ ਉਹ ਛੋਟਾ ਲੱਗਣ ਲੱਗ ਜਿਹਨੇ ਸਾਡੇ ਤੋਂ ਵੀ ਜ਼ਿਆਦਾ ਦੁੱਖ ਦੇਖੇ ਹੋਣ ਨਾ।
ਹਾਂਜੀ ਹਾਂਜੀ।
ਤਾਂ ਹਮੇਸ਼ਾ ਜਿਉਣਾ ਤਾਂ ਆਪਦੇ ਆਪ ਤੋਂ ਕਹਿੰਦੇ ਵੀ ਵੱਡੇ ਨੂੰ ਦੇਖ ਕੇ ਜਿਉ, ਵੀ ਜਾਂ ਜਿਹੜਾ ਜ਼ਿਆਦਾ ਬੰਦਾ ਹਨਾ ਉਹ ਕਰ ਰਿਹਾ, ਸੁਪਨੇ ਸਜਾਓ ਵੱਡਿਆਂ ਨੂੰ ਦੇਖ ਕੇ, ਪਰ ਜ਼ਿੰਦਗੀ ਜਿਹੜੀ ਜਿਉਣੀ ਆ ਉਹ ਦੇਖੋ ਜਿਵੇਂ ਲੋਕ ਸੜਕਾਂ ਤੇ ਕਿਵੇਂ ਰਹਿੰਦੇ ਨੇ, ਕਿੱਦਾਂ ਦੀ ਉਹਨਾਂ ਦੀ ਜ਼ਿੰਦਗੀ ਹੈ ਨਾ।
ਹੂੰ ਹੂੰ। ਹਾਂਜੀ ਹਾਂਜੀ।
ਤਾਂ ਇਹ ਚੀਜ਼ਾਂ ਨੇ। ਤਾਂ ਤੁਹਾਡਾ ਸੁਪਨਾ ਕਦੋਂ ਪੂਰਾ ਹੋਣਾ ਫਿਰ?
ਫਿਲਹਾਲ ਤਾਂ ਇਹ ਉਮੀਦ ਆ ਜਲਦੀ ਹੋਊਗਾ ਅਤੇ ਦੇਖੋ ਬਾਕੀ ਵਾਹਿਗੁਰੂ ਭਲੀ ਕਰੂਗਾ ਜੀ।
ਅੱਛਾ। ਹੂੰ। ਅੱਛਾ, ਤੇ ਯਾਰ ਦੋਸਤ ਹੈ ਤੁਹਾਡੇ, ਸਪੋਰਟ ਕਰਦੇ ਤੁਹਾਡੇ ਯਾਰ ਦੋਸਤ? ਇੱਕ ਜਿਗਰੀ ਯਾਰ ਹੁੰਦੇ ਨੇ ਆਪਣੇ।
ਹਾਂਜੀ ਹਾਂਜੀ, ਮੇਰਾ ਸਾਰਾ ਫਰੈਂਡ ਸਰਕਲ ਹੀ ਮਿਊਜ਼ਿਕ ਵਾਲਾ ਜੀ।
ਅੱਛਾ,
ਮੇਰੇ ਜਿੰਨੇ ਯਾਰ ਬੇਲੀ ਸਾਰੇ ਮਿਊਜ਼ਿਕ ਦੇ ਵਿੱਚ ਹੀ ਆ ਜੀ। ਕਾਲਜ ਤੋਂ ਲੈ ਕੇ ਹੁਣ ਤੱਕ ਵੀ ਜਿੰਨੇ ਵੀ ਮੇਰੇ ਯਾਰ ਬੇਲੀ ਆ, ਜ਼ਿਆਦਾਤਰ ਤਾਂ ਮਿਊਜ਼ਿਕ ਲਾਈਨ ਦਾ ਹੀ ਹੈ।
ਤੇ ਫਿਰ ਤਾਂ ਸਪੋਰਟ ਵੀ ਤੁਹਾਨੂੰ ਮਿਲ ਜਾਂਦੀ ਹੋਣੀ, ਦੱਸ ਦਿੰਦੇ ਹੋਣਗੇ ਵੀ ਇੱਥੇ ਆਹ ਗਲਤੀ ਹੈ, ਇੱਥੇ ਐਵੇਂ ਸੈੱਟ ਕਰਨਾ ਹੈ ਜਾਂ ਇਹ ਚੀਜ਼ ਆਪਾਂ ਐਵੇਂ ਕਰਾ ਸਕਦੇ ਹਾਂ।
ਹਾਂਜੀ ਹਾਂਜੀ, ਫੁੱਲ ਫੁੱਲ ਸਪੋਰਟ ਆ ਜੀ।
ਨਹੀਂ, ਤੁਹਾਨੂੰ ਕਿਵੇਂ ਤੁਹਾਨੂੰ ਕਿਹਾ ਗਾਣਾ ਜਦੋਂ ਤੁਸੀਂ ਪਹਿਲੀ ਵਾਰ ਗਾਣਾ ਰਿਕਾਰਡ ਕਰਾਇਆ ਸੀਗਾ, ਜਿਵੇਂ ਕਰ ਰਹੇ ਹੋ, ਤਾਂ ਤੁਹਾਡੇ ਦਾ- ਦੋਸਤ ਕਹਿੰਦੇ, ਸਲਾਹ ਦਿੰਦੇ ਸੀ ਵੀ ਬਈ ਤੂੰ ਗਾਣਾ ਰਿਕਾਰਡ ਕਰ ਲੈ, ਇੱਦਾਂ ਆਹ ਚੀਜ਼ ਕਰ, ਸਲਾਹਾਂ ਵਗੈਰਾ ਦਿੰਦੇ?
ਹੂੰ ਸਲਾਹ ਤਾਂ ਪਹਿਲਾਂ ਕਰ ਲਈ ਦੀ ਉਹਨਾਂ ਨਾਲ ਕਰੀ ਦੀ ਆ ਜੀ ਵੀ ਵੀ ਆਹ ਗਾਣਾ ਚੱਲਣ ਵਾਲਾ ਹੈਗਾ ਜਾਂ ਨਹੀਂ ਹੈਗਾ, ਜਾਂ ਸਾਰੇ ਬਹਿ ਕੇ ਸੁਣਨ ਵਾਲੇ ਹੈਗੇ ਆ, ਗਾਣੇ ਦੇ ਵਿੱਚ ਕੁਛ ਕਮੀ ਹੈ।
ਹੂੰ
ਅਤੇ ਇੱਕ ਮੇਰਾ ਦੋਸਤ ਆ ਜੀ ਵਿੱਕੀ ਮੁੰਡਾ, ਤਰਜੀਤ ਆਉਂਦਾ ਨਾਮ ਜਿਹਦਾ, ਸ਼ਾਇਦ ਮੇਰਾ ਉਹਦੇ ਨਾਲ ਜਿਹੜਾ ਬੇਬੇ ਗਾਣਾ ਸੀ ਦੋਨਾਂ ਨੇ ਇਕੱਠਿਆਂ ਨੇ ਕੀਤਾ, ਅਤੇ ਉਹ ਵੀਰੇ ਦੀ ਕਾਫੀ ਸਪੋਰਟ ਆ, ਕਿਉਂਕਿ ਜਦੋਂ ਮੈਂ ਲਿਖਣਾ ਸ਼ੁਰੂ ਕੀਤਾ ਸੀਗਾ ਅਤੇ ਮੈਨੂੰ ਕੁਛ ਖਾਸ ਵੀ ਨਹੀਂ ਆਉਂਦਾ ਸੀਗਾ, ਵੀ ਮਨ ਆਪਦੇ ਹਿਸਾਬ ਨਾਲ ਲਾਈਨਾਂ ਜਿਹੀਆਂ ਜੋੜ ਲਈਆਂ ਮਾੜੀਆਂ ਜਿਹੀਆਂ।
ਹੂੰ। ਅੱਛਾ। ਅੱਛਾ। ਹੂੰ ਹੂੰ।
ਬਾਕੀ ਉਹਨੇ ਕਾਫੀ ਗਾਈਡ ਕੀਤਾ ਮੈਨੂੰ ਲਿਖਣ ਦੇ ਵਿੱਚ, ਅਤੇ ਹੁਣ ਤੱਕ ਕਾਫੀ ਸਪੋਰਟ ਆ ਵੀਰੇ ਦੀ।
ਯਾਰ ਦੋਸਤ ਹੋਣੇ ਚਾਹੀਦੇ ਆ।
ਯਾਰ ਦੋਸਤ ਤਾਂ ਹੋਣੇ ਚਾਹੀਦੇ ਜੀ, ਕਿਉਂਕਿ ਮੈਂ ਗਾਣਾ ਲਿਖਿਆ ਸੀ, ਉਹਦੇ ਵਿੱਚ ਸੀਗਾ ਇੱਕ ਲਾਈਨ ਪਾਈ ਸੀ ਮੈਂ ਕਿ ਉਹਨੇ ਹਿੰਮਤ ਦੇਣੀ ਹਰ ਇੱਕ ਨੂੰ, ਤਾਂ ਹੀ ਤਾਂ ਯਾਰ ਦਿੰਦਾ।
ਹੂੰ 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 ਹੂੰ
ਠੀਕ ਹੈ ਜੀ। ਉਹ ਫਿਰ ਜਦੋਂ ਹਿੰਮਤ ਚਾਹੀਦੀ ਹੁੰਦੀ ਆ, ਉਦੋਂ ਨਾ ਤਾਂ ਬੰਦਾ ਆਪਦੀ ਸਿਚੁਏਸ਼ਨ ਘਰਦਿਆਂ ਨੂੰ ਐਕਸਪਲੇਨ ਕਰ ਸਕਦਾ, ਨਾ ਹੀ ਕਿਸੇ ਬਾਹਰ ਦੇ ਅਲੱਗ ਬੰਦੇ ਨੂੰ, ਤਾਂ ਫਿਰ ਉਦੋਂ ਯਾਰ ਹੀ ਕੰਮ ਆਉਂਦਾ ਜੀ।
ਹੂੰ ਹੂੰ ਬਿਲਕੁਲ।
ਹਾਂਜੀ, ਉਹ ਫਿਰ ਇਕੱਲੀ ਸਾਰੀ ਸਿਚੁਏਸ਼ਨ ਇਕੱਲੀ ਇਕੱਲੀ ਉਹ ਵਿਚਾਰਾ ਸੁਣਦਾ, ਉਹ ਫਿਰ ਹੱਲ ਵੀ ਦੱਸ ਦਿੰਦਾ।
ਹੂੰ।
ਕਈ ਇਹੋ ਜਿਹਾ ਹੁੰਦਾ, ਉਹ ਵਿਚਾਰਾ ਆਪਦਾ ਦੁੱਖੜਾ ਰੋ ਲੈਂਦਾ ਹੁੰਦਾ ਵੀ ਬਈ ਮੈਂ ਵੀ ਤੇਰੇ ਵਰਗਾ ਹੀ ਹਾਂ।
ਹਾਂ। ਅੱਛਾ। ਅੱਛਾ, ਫਿਰ ਆਪਦਾ ਹੋ ਜਾਂਦਾ, ਆਪਦਾ ਦੁੱਖ ਕੱਟਣ ਲੱਗ ਜਾਂਦਾ, ਓਹੋ ਇਹ ਤਾਂ
ਫਿਰ ਜ਼ਿਆਦਾ ਖੁਸ਼ੀ ਹੁੰਦੀ ਹੈ ਵੀ ਇਹ ਵੀ ਮੇਰੇ ਤੋਂ ਡੁੱਬਿਆ ਹੋਇਆ,
ਅੱਛਾ, ਇਹ ਖੁਸ਼ੀ ਹੋਣ ਲੱਗ ਜਾਂਦੀ ਹੈ ਫਿਰ।
ਵੀ ਮੈਂ ਤਾਂ ਡੁੱਬਿਆ ਡੁੱਬਿਆ, ਇਹ ਵੀ ਡੁੱਬਿਆ, ਵੀ ਇੱਕੋ ਕਸ਼ਤੀ ਸਵਾਰ ਆ।
ਹੂੰ ਹੂੰ ਹੂੰ। ਨਹੀਂ, ਸਹੀ ਗੱਲ ਹੈ। ਐਂਡ ਪਹਿਲਾ ਦਿਨ ਸੀਗਾ ਜਦੋਂ ਮੋਹਾਲੀ ਸ਼ਹਿਰ ਆਉਂਦੇ ਆ, ਉਹ ਕਿਵੇਂ ਦਿਨ ਕੱਟੇ ਸਟਾਰਟਿੰਗ ਵਾਲੇ?
ਹਾਂਜੀ, ਸਟਾਰਟਿੰਗ ਤਾਂ ਹੀ ਵਧੀਆ ਹੀ ਸੀਗਾ ਜੀ, ਐਵੇਂ ਕਹਿ ਦਈਏ ਮੇਰਾ ਕੋਈ ਇੰਨਾ ਮਾੜਾ ਐਕਸਪੀਰੀਅੰਸ ਹੈ ਨਹੀਂ ਸੀਗਾ ਜੀ, ਕਿਉਂਕਿ ਹੁਣ ਸਾਰੀ ਮੈਂ ਇੱਥੇ ਮੇਰਾ ਦੋਸਤ ਆ ਜੀ, ਸਾਡੇ ਗੁਆਂਢੀ ਆ ਮੁੰਡਾ, ਉਹਨੇ ਮੈਨੂੰ ਇੱਥੇ ਦਾ ਰੈਫਰੈਂਸ ਪਾਇਆ ਸੀ ਵੀ ਇੱਥੇ ਆ ਤੂੰ, ਇੱਥੇ ਤੇਰਾ ਕੁਛ ਨਾ ਕੁਛ ਹੋ ਸਕਦਾ।
ਹੂੰ। ਅੱਛਾ। ਹੂੰ
ਬਾਕੀ ਹੁਣ ਸਾਰਾ ਆਪਾਂ ਮੈਂ ਪੀ ਜੀ 'ਚ ਰਿਹਾ ਜੀ, ਅਤੇ ਪੀ ਜੀ ਤੋਂ ਬਾਅਦ ਹੁਣ ਆਪਦਾ ਰੂਮ ਵਗੈਰਾ ਲੈ ਕੇ ਰਹਿ ਰਹੇ ਹਾਂ।
ਹੂੰ ਹੂੰ। ਤੇ ਮਕਾਨ ਮਾਲਕ ਤਾਂ ਨਹੀਂ ਤੰਗ ਕਰਦੇ?
ਵਧੀਆ ਜੀ। ਨਹੀਂ ਨਹੀਂ,
ਅੱਛਾ।
ਥੋੜ੍ਹਾ ਪੀ ਜੀ ਦੇ ਵਿੱਚ ਕਈ ਵਾਰ ਹੈਜੀਟੇਸ਼ਨ ਹੁੰਦੀ ਆ ਵੀ ਆਹ ਨਹੀਂ ਕਰਨੀ, ਆਹ ਨਹੀਂ ਕਰਨਾ, ਤੋ ਆਪਦੇ ਰੂਮ ਦੇ ਵਿੱਚ ਥੋੜ੍ਹਾ ਜਿਹਾ ਕੰਫਰਟੇਬਲ ਹੁੰਦਾ ਬੰਦਾ, ਵੀ ਗਾ ਲੈਂਦਾ, ਲਿਖ ਲੈਂਦਾ, ਅਤੇ ਕੋਈ ਰੋਕ ਟੋਕ ਨਹੀਂ ਵੀ ਉੱਚੀ ਆਵਾਜ਼ ਕਰ ਲਈ ਜਾਂ ਮ ਨੀਵੀਂ ਕਰ ਲਈ, ਹੈ ਨਾ।
ਹੂੰ ਹੂੰ ਹੂੰ।
ਤੇ ਫਿਰ ਜਦੋਂ ਅ, ਮੰਨ ਲਓ ਤੁਸੀਂ ਕੋਈ ਐਲਬਮ, ਗਾਣਾ ਕੋਈ ਰਿਕਾਰਡ ਕਰਨਾ ਹੈ, ਤਾਂ ਉਹਦੇ ਲਈ ਫਿਰ ਤੁਸੀਂ ਪੈਸੇ ਦਾ ਕਿਵੇਂ ਇੰਤਜ਼ਾਮ ਕਰਦੇ ਹੋ? ਤੁਸੀਂ ਆਪ ਕਮਾਉਂਦੇ ਆ, ਬੰਦਾ ਕਹਿ ਦਿੰਦਾ ਕਿ ਘਰ ਦੇ ਸਪੋਰਟ ਕਰ ਦੇਣ, ਵੀ ਘਰ ਦੇ ਦੇ ਦੇਣ।
ਹਾਂਜੀ ਹਾਂਜੀ। ਨਹੀਂ ਮੈਮ, ਮੈਂ ਜਿੰਨੇ ਵੀ ਇੱਕ ਦੋ ਗਾਣੇ ਰਿਕਾਰਡ ਕੀਤੇ ਜੀ, ਮੈਂ ਸਿਰਫ ਖੁਦ ਹੀ ਕਰਦਾ ਜੀ ਘਰਦਿਆਂ।
ਹੂੰ। ਅੱਛਾ, ਆਪਣੀ ਕਮਾਈ ਨਾਲ।
ਹਾਂਜੀ ਹਾਂਜੀ।
ਹੂੰ।
ਵੀ ਮੰਨ ਲਓ ਕਮਾ ਲਏ, ਥੋੜ੍ਹੀ ਸੇਵਿੰਗ ਕਰ ਲਈ ਅਤੇ ਉਹ ਫਿਰ ਗਾਣਾ ਕਰ ਲਈਦਾ ਜੀ।
ਹੂੰ। ਸੁਪਨੇ ਪੂਰੇ ਕਰਨ ਦੇ ਲਈ ਕਈ ਸੁਪਨੇ ਤੋੜਨੇ ਪੈ ਰਹੇ ਨੇ।
ਸੁਪਨੇ ਤਾਂ ਤੋੜਨੇ ਕਾਹਦੇ, ਮਿਹਨਤ ਆ ਜੀ,
ਹੂੰ।
ਜਿੰਨੀ ਕਰ ਲਓਗੇ ਉਨੀ ਥੋੜ੍ਹੀ ਆ।
ਬਿਲਕੁਲ। ਤਾਂ ਮੋਹਾਲੀ ਸ਼ਹਿਰ ਤੁਸੀਂ ਆਏ, ਕਿਤੇ ਕਲਾਕਾਰ ਰਹਿੰਦੇ ਨੇ, ਸਿੰਗਰ ਰਹਿੰਦੇ ਨੇ, ਹਨਾ?
ਹਾਂਜੀ ਹਾਂਜੀ।
ਕਿਸੇ ਕੋਲ ਗਏ ਨਹੀਂ, ਕਿਸੇ ਨਾਲ ਅਪਰੋਚ ਕੀਤੀ ਹੋਵੇ ਜਾਂ ਤੁਹਾਨੂੰ ਕਿਸੇ ਨੇ ਅਪਰੋਚ ਕੀਤੀ ਹੋਵੇ?
ਕੀਤੀ ਹੈ, ਦੋ ਤਿੰਨ ਚਾਰ ਕੰਪਨੀਆਂ ਨਾਲ ਅਪਰੋਚ ਕੀਤੀ ਹੈ ਜੀ।
ਹੂੰ।
ਬਾਕੀ ਨਵੇਂ ਬੰਦੇ ਨੂੰ ਹੱਥ ਪਾ ਕੇ ਥੋੜ੍ਹਾ ਰਾਜੀ ਨਹੀਂ ਹੁੰਦੇ ਉਹ, ਤਾਂ ਕਰਕੇ ਹੁਣ ਸੋਚਿਆ ਵੀ ਖੁਦ ਦਾ ਆਪ ਹੀ ਕਰਾਂਗੇ।
ਹੂੰ। ਹੂੰ।
ਹੁਣ ਹੌਲੀ ਹੌਲੀ ਮੈਂ ਆਪਣਾ ਚੈਨਲ ਡਿਵੈਲਪ ਕਰ ਰਿਹਾ ਜੀ ਅਤੇ ਆਪਦੇ ਚੈਨਲ 'ਤੇ ਗਾਣੇ ਪਾਇਆ ਕਰਾਂਗੇ ਹੁਣ।
ਅੱਛਾ। ਮਤਲਬ ਟੁੱਟਦਾ ਨਹੀਂ ਹੈ ਬੰਦਾ ਜਦੋਂ ਇੱਦਾਂ ਕਿਤੇ ਜਾਂਦੇ ਹਾਂ ਆਪਾਂ, ਕਿਤੋਂ ਰਿਸਪੌਂਸ ਨਾ ਕਈ ਵਾਰ ਮਿਲੇ, ਦਿਲ ਜਿਹਾ ਦੁਖਦਾ ਨਹੀਂ ਉਦੋਂ?
ਦਿਲ ਜਿਹਾ ਤਾਂ ਦੁਖਦਾ ਹੀ, ਬਾਕੀ ਐਂ ਹੁੰਦਾ ਵੀ ਜਦੋਂ ਆਪਾਂ ਇੱਕ ਚੀਜ਼ 'ਤੇ ਆਸ ਲਾ ਲੈਂਦੇ ਹਾਂ ਨਾ ਵੀ ਆਹ ਚੀਜ਼ ਮੈਨੂੰ ਇੱਥੋਂ ਹੀ ਚਾਹੀਦੀ ਆ, ਉਦੋਂ ਫਿਰ ਜ਼ਿਆਦਾ ਹੁੰਦਾ।
ਹੂੰ। ਹੂੰ।
ਬਾਕੀ ਮੈਂ ਮੇਰਾ ਇਹ ਹੁੰਦਾ ਵੀ ਮੈਂ ਕਿਸੇ ਚੀਜ਼ 'ਤੇ ਬਾਹਲੀ ਆਸ ਨਹੀਂ ਰੱਖਦਾ ਹੁੰਦਾ।
ਜ਼ਿੰਦਗੀ 'ਚ ਹਾਂ। ਹੂੰ।
ਜੇ ਤੁਹਾਨੂੰ ਆਪਦੇ ਆਪ 'ਤੇ ਵਿਸ਼ਵਾਸ ਹੈਗਾ, ਤੁਸੀਂ ਬਾਹਲੀ ਕਿਸੇ 'ਤੇ ਆਸ ਨਾ ਰੱਖੋ, ਮੇਰਾ ਤਾਂ ਇਹ ਮੰਨਣਾ ਜੀ।
ਬਿਲਕੁਲ, ਐਕਸਪੈਕਟੇਸ਼ਨਸ ਹੁੰਦੀਆਂ ਨਾ, ਉਹ ਹਮੇਸ਼ਾ ਹਰਟ ਕਰਦੀਆਂ ਨੇਗੀਆਂ।
ਹਾਂਜੀ ਹਾਂਜੀ। ਹਮੇਸ਼ਾ ਹਰਟ ਕਰਨੀ ਹੈ।
ਤੇ ਕਿਸੇ ਤੋਂ ਉਮੀਦ, ਚਾਹੇ ਕੋਈ ਵੀ ਆ, ਚਾਹੇ ਤੁਸੀਂ ਕਿਤੇ ਕੰਮ ਕਰ ਰਹੇ ਹੋ, ਚਾਹੇ ਤੁਹਾਡਾ ਕੋਈ ਰਿਸ਼ਤਾ, ਐਕਸਪੈਕਟੇਸ਼ਨ ਰੱਖੋਗੇ ਨਾ ਤਾਂ ਹਰਟ ਤੁਸੀਂ ਹੋਣਾ ਹੀ ਹੋਣਾ, ਕਿਉਂਕਿ ਤੁਹਾਡੇ ਹਿਸਾਬ ਦੇ ਨਾਲ ਤੁਹਾਨੂੰ ਉਹ ਚੀਜ਼ ਨਹੀਂ ਮਿਲਣੀ ਜੋ ਤੁਸੀਂ ਚਾਹੁੰਦੇ ਹੋਗੇ।
ਹੂੰ। ਹੋਣਾ ਹੀ ਹੋਣਾ ਜੀ। ਹਾਂਜੀ ਹਾਂਜੀ। ਕਿਉਂਕਿ ਐਂ ਜਦੋਂ ਆਪਾਂ ਇੱਕ ਕਹਿ ਲਈਏ ਆਸ ਰੱਖ ਲੈਂਦੇ ਹਾਂ ਬੰਦੇ ਤੋਂ ਮੈਨੂੰ ਆਹ ਚੀਜ਼ ਚਾਹੀਦੀ ਹੈ ਨਾ, ਉਦੋਂ ਅੱਗੋਂ ਉਸ ਵੈਸਾ ਰਿਸਪੋਂਸ ਨਹੀਂ ਮਿਲਦਾ ਤਾਂ ਫਿਰ ਬੰਦਾ ਤਾਂ ਹਰਟ ਹੋਣਾ ਹੀ ਹੋਣਾ ਜੀ, ਨੈਚੁਰਲੀ ਗੱਲ ਆ।
ਹੂੰ। ਹੂੰ। ਮੈਂ ਕਹਿੰਦੀ ਹਾਂ ਵੀ ਜੇ ਤੁਸੀਂ ਉਹੀ ਹੈ ਨਾ, ਆਸ ਰੱਖਣੀ ਹੈ ਤਾਂ ਆਪਦੇ ਆਪ ਤੋਂ ਰੱਖ ਲਓ।
ਆਪਦੇ ਆਪ 'ਤੇ ਰੱਖੋ ਜੀ।
ਇਹ ਈਵਨ ਕਿ ਦੇਖੋ, ਤੁਸੀਂ ਆਪਣੇ ਆਪ ਤੋਂ ਰੱਖੋਗੇ, ਕੱਲ੍ਹ ਨੂੰ ਕੋਈ ਬੰਦਾ ਹੈ, ਕੋਈ ਤੁਹਾਡੀਆਂ ਆਸਾਂ ਤੋੜੂਗਾ ਨਹੀਂ, ਤੁਹਾਨੂੰ ਕੋਈ ਦੁੱਖ ਨਹੀਂ ਹੋਊਗਾ ਵੀ ਯਾਰ ਚੱਲ ਮੈਂ ਸੋਚਿਆ ਸੀਗਾ, ਮੇਰਾ ਕੋਈ ਨੁਕਸਾਨ ਨਹੀਂ। ਜੇ ਤੁਸੀਂ ਇਨਵੈਸਟ ਇਨਵੈਸਟਮੈਂਟ ਵੀ ਕਰਨੀ ਆ, ਉਹ ਤੁਸੀਂ ਆਪਦੇ ਆਪ 'ਤੇ ਕਰ ਲਓ, ਹੈ ਨਾ, ਕਿਤੇ ਉੱਦਾਂ ਕਰ ਲਓ ਕਿ ਹਾਂ ਯਾਰ ਮੇਰਾ ਨੁਕਸਾਨ ਕਿਸੇ ਬੰਦੇ 'ਤੇ ਨਾ ਕਰਨ ਨਾਲੋਂ, ਹੈ ਨਾ।
ਹਾਂਜੀ ਹਾਂਜੀ ਹਾਂਜੀ।
ਤਾਂ ਇਹ ਗੱਲਾਂ ਬਹੁਤ ਹੀ ਅਹਿਮ ਹੁੰਦੀਆਂ, ਅਸਲ ਜ਼ਿੰਦਗੀ ਦੇ ਨਾਲ ਜੁੜੀਆਂ ਗੱਲਾਂ ਨੇ।
ਹੂੰ।
ਤਾਂ ਫਿਊਚਰ ਪਲਾਨ ਕੀ ਨੇ ਤੁਹਾਡੇ? ਕੀ ਸੁਪਨਾ ਜਿਹੜਾ ਪੂਰਾ ਕਰਨਾ ਕਲਾਕਾਰ ਬਣ ਕੇ? ਕਈ ਹੁੰਦੇ ਨੇ ਨਾ ਆਪਣੇ ਡ੍ਰੀਮ ਵੀ ਕੀ ਕਰਨਾ ਅੱਗੇ।
ਬਸ ਜੀ, ਆਪਾਂ ਨੂੰ ਤਾਂ ਇਹੀ ਇੱਕ ਡਰੀਮ ਆਈ ਕਿ ਆਪਣੇ ਘਰ ਦੇ ਜਾਂ ਮੈਂ ਕੋਈ ਵੀ ਚੀਜ਼ ਖਰੀਦੀ ਹੈ ਜਾਂ ਕੁਛ ਹੋਰ ਲਈ, ਆਪਾਂ ਨੂੰ ਸੋਚਣਾ ਨਾ ਪਵੇ ਪਹਿਲਾਂ ਵੀ ਆਹ ਚੀਜ਼ ਹਾਂ ਇੰਨੇ ਦੀ ਹੈ।
ਹੂੰ।
ਸਪੈਸ਼ਲੀ ਹੁੰਦਾ ਮੈਂ ਆਪਣੀ ਮਾਤਾ ਜਦੋਂ ਕਿਤੇ ਦੁਕਾਨ 'ਤੇ ਜਾਂਦੀ ਆ ਨਾ, ਪਹਿਲਾਂ ਹੈਜੀਟੇਸ਼ਨ ਹੁੰਦੀ ਯਾਰ ਇੰਨੇ ਦੀ ਚੀਜ਼ ਆ, ਇੰਨੇ ਆਪਣੇ ਕੋਲ ਇੰਨੇ ਕੁ ਜੇਬ 'ਚ ਆ। ਉਹ ਐਂ ਹੁੰਦਾ ਹੈਜੀਟੇਸ਼ਨ ਜਿਹੀ ਖਤਮ ਹੋ ਜਾਵੇ ਵੀ ਜਿੰਨੇ ਜਿਹੜੀ ਚੀਜ਼ 'ਤੇ ਹੱਥ ਲਾਵੇ, ਜਿਹੜੀ ਚੀਜ਼ ਪਸੰਦ ਆਵੇ, ਬਿਨਾਂ ਸੋਚੇ ਬੰਦਾ ਚੱਕ ਲਵੇ।
ਹੂੰ। ਬਿਲਕੁਲ, ਬਹੁਤ ਵੱਡੀ ਗੱਲ ਹੈ। ਤਾਂ ਜਾਂਦੇ ਜਾਂਦੇ ਕੋਈ ਲਾਈਨਾਂ ਸੁਣਾ ਦਿਓ।
ਹੂੰ। ਇੱਕ ਗਾਣਾ ਲਿਖਿਆ ਸੀ।
ਹੂੰ।
ਨਾ ਮੋਸ਼ੀਆਂ ਨਾ ਪਾਇਆ ਕਰ ਸੱਜਣਾ ਮੁਸਕਾਇਆ ਕਰ, ਉਹਨੇ ਭਰੇ ਖਜ਼ਾਨੇ ਹਾਸੇ ਦੇ ਸੱਜਣਾ ਮਹਿਕਾਇਆ ਕਰ। ਐਵੇਂ ਕਿਉਂ ਰੁੱਸਿਆ ਫਿਰਦਾ ਏ ਜਿਉਂ ਸਿਰ ਤੇ ਭਾਰ ਹੁੰਦਾ, ਓਏ ਉਹਨਾਂ ਸਭ ਨੂੰ ਦਿੰਦਾ ਜੋ ਜਿੰਨਾ ਹੱਕਦਾਰ ਹੁੰਦਾ। ਓਏ ਉਹਨਾਂ ਸਭ ਨੂੰ ਦਿੰਦਾ ਜੋ ਜਿੰਨਾ ਹੱਕਦਾਰ ਹੁੰਦਾ, ਓਏ ਉਸ ਦਾ ਸ਼ੁਕਰ ਮਨਾਇਆ ਕਰ।
ਕਿਆ ਬਾਤ ਹੈ, ਬਿਲਕੁਲ ਪਰਮਾਤਮਾ ਨੇ ਉਨਾ ਹੀ ਦੇਣਾ। ਤਾਂ ਅਸੀਂ ਹਮੇਸ਼ਾ ਇਹ ਕਹਿੰਦੇ ਹਾਂ, ਰੱਬ ਨੇ ਨਾ ਸਾਨੂੰ ਉਹ ਚੀਜ਼ ਨਹੀਂ ਦਿੱਤੀ, ਉਹ ਸਾਡੇ ਤੋਂ ਦੂਰ ਹੋ ਗਈ ਹੈ, ਸਾਨੂੰ ਮਿਲੀ ਨਹੀਂ, ਪਰ ਸਾਨੂੰ ਇਹ ਨਹੀਂ ਪਤਾ ਕਿ ਸਾਡੇ ਲਈ ਤਾਂ ਉਹਨੇ ਹੋਰ ਵੀ ਵਧੀਆ ਸੋਚਿਆ ਹੋਇਆ।
ਹਾਂਜੀ।
ਕਈ ਵਾਰ ਆਪਾਂ ਨਿੱਕੀ ਜਿਹੀ ਚੀਜ਼ ਪਿੱਛੇ ਰੋਂਦੇ ਰਹਿੰਦੇ ਹਾਂ।
ਹੂੰ। ਉਹ ਚੀਜ਼ ਉਹ ਦਿੰਦਾ ਜੀ ਤੁਹਾਨੂੰ ਜਿਹੜੀ ਤੁਹਾਡੇ ਲਈ ਬੈਸਟ ਆ ਜੀ।
ਹੂੰ
ਠੀਕ ਹੈ ਜੀ, ਆਪਾਂ ਇੱਕ ਨਿੱਕੀ ਜਿਹੀ ਚੀਜ਼ ਆਪਾਂ ਸੋਚਦੇ ਹਾਂ ਵੀ ਆਹ ਚੀਜ਼ ਆਪਾਂ ਨੂੰ ਮਿਲ ਜੇ ਯਾਰ, ਹੈ ਨਾ, ਜਦੋਂ ਚੀਜ਼ ਨਹੀਂ ਮਿਲਦੀ ਆਪਾਂ ਡਿਸਪੋਇੰਟ ਹੋ ਜਾਂਦੇ ਹਾਂ।
ਹੂੰ ਹੂੰ
ਬਾਕੀ ਉਹ ਬੰ ਰੱਬ ਨੇ ਆਪਾਂ ਨੂੰ ਉਹ ਤੋਂ ਵਧੀਆ ਚੀਜ਼ ਲਈ ਉਦੋਂ ਕਹਿ ਲਈਏ ਇੱਕ ਚੰਗੇ ਮੁਕਾਮ ਲਈ ਉਹਨੇ ਸਾਂਭ ਕੇ ਰੱਖਿਆ ਹੁੰਦਾ ਵੀ ਇਹ ਤੈਨੂੰ ਇਹ ਚੀਜ਼ ਦੇਣੀ ਆ, ਇਹਦੇ ਨਾਲ ਤੇਰਾ ਕੋਈ ਫਾਇਦਾ ਨਹੀਂ।
ਬਿਲਕੁਲ ਬਿਲਕੁਲ, ਤਾਂ ਬਿਲਕੁਲ ਕਾਮਯਾਬ ਹੋਵਾਂਗੇ, ਪਰਮਾਤਮਾ ਸਭ ਕਰੂ।
ਹਾਂਜੀ।
ਜੇ ਤੁਸੀਂ ਮਿਹਨਤਾਂ ਨੂੰ ਬੂਰ ਪੈਂਦੇ ਪੈਂਦੇ ਆ, ਬਾਕੀ ਜੇ ਤੁਸੀਂ ਸੱਚੇ ਦਿਲ ਦੇ ਨਾਲ ਕੁਝ ਕਰਦੇ ਹੋ ਤਾਂ ਪਰਮਾਤਮਾ ਤੁਹਾਡੇ ਨਾਲ ਖੜਦਾ ਹੈਗਾ, ਕਿਸੇ ਨਾ ਕਿਸੇ ਰੂਪ 'ਚ ਹੋਵੇ ਚਾਹੇ।
ਜੀ।
ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ, ਅਹਿਮ ਗੱਲਾਂ ਤੁਸੀਂ ਸਾਡੇ ਨਾਲ ਕੀਤੀਆਂ ਨੇ, ਵਿਚਾਰ ਸਾਂਝੇ ਕੀਤੇ ਨੇ।
Thank you ਜੀ।
ਮੈਨੂੰ ਲੱਗਦਾ ਕਿ ਉਹ ਨੌਜਵਾਨ ਜਿਹੜੇ ਘਰਾਂ 'ਚੋਂ ਬਾਹਰ ਮਾਪਿਆਂ ਦਾ ਪੈਸਾ ਫੂਕਦੇ ਆ ਔਰ ਉਹਨਾਂ ਦੇ ਪੈਸੇ ਖਰਾਬ ਕਰ ਜ਼ਿੰਦਗੀ 'ਚ ਕੁਝ ਕਰਦੇ ਨਹੀਂ ਆ, ਤਾਂ ਉਹਨਾਂ ਦੇ ਲਈ ਇੰਟਰਵਿਊ ਸ਼ਾਇਦ ਥੋੜ੍ਹੀ ਜਿਹੀ ਪੋਜ਼ੀਟਿਵ ਸਿੱਧ ਹੋਵੇ। ਔਰ ਬਾਕੀ ਭਾਈ ਨਿਰਾਸ਼ ਨਾ ਹੋਇਆ ਕਰੋ, ਰੱਬ ਨੇ ਟਾਈਮ ਟੂ ਟਾਈਮ ਸਭ ਦੇਣਾ ਗਾ। ਤਾਂ ਖੁਸ਼ ਰਿਹਾ ਕਰੋ ਹਮੇਸ਼ਾ ਨਾ, ਖੁਸ਼ ਰੱਖੋ ਤੇ ਰਹੋ ਤੇ ਮਿਹਨਤ ਕਰਦੇ ਰਹੋ।
ਜਮਾਂ ਖੁਸ਼ ਰਹੋ, ਮਿਹਨਤ ਕਰੋ ਜੀ।
ਤਾਂ ਬਹੁਤ ਬਹੁਤ ਧੰਨਵਾਦ ਹਨੀ ਜੀ, ਚੰਗਾ ਲੱਗਿਆ ਗੱਲਬਾਤ ਕਰਕੇ।
Thank you ਜੀ। Thank you ma'am.